ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਜਿਹੜੀ ਵੀਡੀਓ ਰਹੂਗੀ, ਉਹ ਆਪਣੇ ਸ਼ਿਮਰ ਦੇ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਤੁਹਾਨੂੰ ਦਿਖਾਵਾਂਗੇ। ਜਿਵੇਂ ਕਿ ਇਹ ਪ੍ਰਿੰਟ ਵੀ ਮੈਂ ਪਹਿਨਿਆ ਹੋਇਆ, ਇਸ 'ਚ ਆਪਾਂ ਕਾਫੀ ਜਿਹੜੇ ਪ੍ਰਿੰਟ ਤੁਹਾਡੇ ਲਈ ਲੈ ਕੇ ਆਏ ਆ। ਸੇਮ ਪ੍ਰਿੰਟ ਵੀ ਜੇ ਤੁਹਾਨੂੰ ਚਾਹੀਦਾ, ਸੇਮ ਵੀ ਤੁਹਾਨੂੰ ਆਪਾਂ ਅਵੇਲੇਬਲ ਕਰਕੇ ਕਰਾਵਾਂਗੇ, ਤੇ ਜੇ ਤੁਸੀਂ ਅਨਸਟਿਚ ਲੈਣਾ, ਵਿਦ ਸਟਿਚਿੰਗ ਲੈਣਾ, ਉਵੇਂ ਵੀ ਤੁਸੀਂ ਬਾਏ ਕਰ ਸਕਦੇ ਹੋ। ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਮਰੱਥ ਬੁਟੀਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਬੈਲ ਆਈਕਨ ਪ੍ਰੈਸ ਕੀਤਾ ਹੁੰਦਾ ਤਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਆ ਜਾਂਦੀ ਹੈ ਤੇ ਤੁਸੀਂ ਜਲਦੀ ਜਲਦੀ ਸੂਟ ਆਪਣੇ ਸਿਲੈਕਟ ਕਰ ਸਕਦੇ ਹੋ। ਜਿਹੜਾ ਅੱਜ ਦਾ ਸੂਟ ਹੈ, ਇਹ ਪ੍ਰਿੰਟਡ ਇਹਦੇ ਨਾਲ ਸ਼ਰਟ ਰਹੂਗੀ। ਤੁਸੀਂ ਦੇਖ ਸਕਦੇ ਹੋ, ਬਾਜੂ ਤੇ ਇਸ ਤਰ੍ਹਾਂ ਆਪਾਂ ਨੇ ਕੱਟ ਵਰਕ ਕੀਤਾ ਹੋਇਆ। ਜਿਹੜਾ ਆਪਣਾ ਮਸ਼ੀਨ ਵਰਕ ਹੈ, ਉਸ 'ਚ ਤੁਹਾਨੂੰ ਐਵੇਂ ਕਟਿੰਗ ਮਿਲੂਗੀ ਤੇ ਆਪਾਂ ਘੇਰੇ ਤੇ ਵੀ ਸੇਮ ਕੰਮ ਰੱਖਿਆ। ਘੇਰੇ ਤੇ ਵੀ ਇਸ ਤਰ੍ਹਾਂ ਦਾ ਸੇਮ ਕੰਮ ਆਊਗਾ ਤੇ ਪੌਂਚਿਆਂ ਦਾ ਵੀ ਆਪਣਾ ਸੇਮ ਡਿਜ਼ਾਈਨ ਆ। ਸਲਵਾਰ ਆਪਾਂ ਬਿਲਕੁਲ ਹੀ ਸਟ੍ਰੇਟ ਬਣਾਈ ਆ। ਸਲਵਾਰ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਸਲਵਾਰ ਦੀ ਆਪਾਂ ਛੋਟੀ ਮੂਰੀ ਬਣਾ ਦਿੰਦੇ ਹਾਂ ਨਾ ਤੁਸੀਂ, ਸਟ੍ਰੇਟ ਸਲਵਾਰ ਵਾਲੀ ਲੁੱਕ ਨਹੀਂ ਆਉਂਦੀ। ਆਪਾਂ ਇਹਦੀ 9 ਇੰਚ ਮੂਰੀ ਕਰੀ ਹੈ। ਤੁਸੀਂ ਜੇ 9 ਨਹੀਂ ਲਾਈਕ ਕਰਦੇ ਤਾਂ ਤੁਸੀਂ 8 ਤੱਕ ਵੀ ਰੱਖ ਸਕਦੇ ਹੋ, ਬਹੁਤ ਹੀ ਸੋਹਣੀ ਲੁੱਕ ਆਊਗੀ। ਤੇ ਇਸ ਤਰ੍ਹਾਂ ਆਪਾਂ ਜਿਹੜੇ ਇੱਥੇ ਆਪਾਂ ਨੈਕ ਤੇ ਆਪਾਂ ਪੋਟਲੀ ਬਟਨ ਦਿੱਤੇ ਨੇ, ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ। ਡਿਜ਼ਾਈਨਿੰਗ ਆਪਣੇ ਕੋਲੇ ਬਹੁਤ ਤਰ੍ਹਾਂ ਦੀ ਅਵੇਲੇਬਲ ਆ। ਜੇ ਤੁਸੀਂ ਕੋਈ ਵੀ ਡਿਜ਼ਾਈਨਿੰਗ ਆਪਣੇ ਕੋਲੋਂ ਵੀ ਕਰਾਉਣਾ ਚਾਹੁੰਦੇ ਹੋ, ਕੁਝ ਵੀ ਹਨਾ, ਸੋਸ਼ਲ ਮੀਡੀਆ ਤੋਂ ਆਪਣਾ ਕਿਤੋਂ ਵੀ, ਪਿੰਟਰਸਟ ਐਪ ਤੋਂ, ਇੰਸਟਾ ਤੋਂ ਕੋਈ ਵੀ ਡਿਜ਼ਾਈਨ ਤੁਸੀਂ ਸਾਨੂੰ ਸੈਂਡ ਕਰੋਗੇ, ਆਪਾਂ ਸੇਮ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਬਹੁਤ ਹੀ ਬਾਕਮਾਲ ਜਿਹੇ ਚ ਆਪਣੇ ਜਿਹੜੇ ਪ੍ਰਿੰਟ ਆਏ ਨੇ, ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ। ਤੁਸੀਂ ਉਵੇਂ ਵੀ ਇਹ ਸੂਟ, ਇਹਨਾਂ ਸੂਟਾਂ ਨੂੰ ਐਵੇਂ ਵੀ ਕਸਟਮਾਈਜ਼ ਕਰਾ ਸਕਦੇ ਹੋ, ਸਿੰਪਲ ਵੀ ਸਟਿਚ ਕਰਾ ਸਕਦੇ ਹੋ। ਜੇ ਤੁਸੀਂ ਵਿਦਆਊਟ ਸਟਿਚਿੰਗ ਸੂਟ ਲੈਣਾ ਚਾਹੁੰਦੇ ਹੋ, ਉਹ ਵੀ ਲੈ ਸਕਦੇ ਹੋ। ਤੇ ਬਹੁਤ ਹੀ ਸਪੈਸ਼ਲ ਜਿਹਾ ਇਹਦਾ ਦੁਪੱਟਾ ਰੈਡੀ ਕੀਤਾ ਹੈ। ਸ਼ਿਮਰ ਔਰਗੈਂਜ਼ਾ ਦਾ ਦੁਪੱਟਾ ਹੈ, ਬਹੁਤ ਹੀ ਲਾਈਟ weight ਹੈ, ਸੌਫਟ ਜਿਹਾ ਦੁਪੱਟਾ ਹੈ ਤੇ ਇਸ ਤਰ੍ਹਾਂ ਦੀ ਇਸ ਨੂੰ ਲੇਸ ਦਿੱਤੀ ਗਈ ਹੈ। ਲੇਸ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਲੇਸ ਦਿੱਤੀ ਗਈ ਹੈ। ਤੇ ਜਿਹੜਾ ਸ਼ਰਟ 'ਚੋਂ ਆਪਾਂ ਨੇ ਪੈਚ ਲਿਆ ਹੋਇਆ, ਉਹ ਆਪਾਂ ਨੇ ਇਹਦੇ ਪੱਲਿਆਂ ਤੇ ਦਿੱਤਾ। ਇਸ ਤਰ੍ਹਾਂ ਦਾ ਸੂਟ ਬਣਿਆ। ਸੂਟ ਦੀ ਪੂਰੀ ਲੁੱਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੁਪੱਟਾ ਤੁਸੀਂ ਟਾਈ ਡਾਈ ਵੀ ਕਰਾ ਸਕਦੇ ਹੋ, ਸਿੰਗਲ ਡਾਈ ਵੀ ਕਰਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਆਪਾਂ ਤੁਹਾਨੂੰ ਦਿਖਾਉਣੇ ਆ ਹੁਣ ਇਸ ਵੀਡੀਓ 'ਚ। ਜੁੜੇ ਰਹੋ ਵੀਡੀਓ ਦੇ ਨਾਲ। ਅੱਜ ਦੀ ਵੀਡੀਓ 'ਚ ਆਪਾਂ ਸੂਟ ਨੇ ਜਿਹੜੇ ਤੁਹਾਨੂੰ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਪ੍ਰਿੰਟ ਰਹੂਗਾ ਜੀ ਇਹ ਵਾਲਾ, ਸੀ ਗ੍ਰੀਨ ਜਿਹਦੇ ਨਾਲ ਬਾਟਮ ਆ। ਸੀ ਗ੍ਰੀਨ ਨਹੀਂ ਕਹਿ ਸਕਦੇ, ਲਾਈਟ ਪੈਰਟ ਕਹਿ ਸਕਦੇ ਆ। ਤੁਹਾਨੂੰ ਦਿਖਾਉਣੇ ਆ। ਤੇ ਇਸ ਤਰ੍ਹਾਂ ਦੀ ਇਹਦੇ ਨਾਲ ਬਾਟਮ ਆ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਆ। ਇਹਨੂੰ ਤੁਸੀਂ ਡਿਜ਼ਾਈਨ ਕਰੋਗੇ, ਕਾਫੀ ਆਪਣੇ ਕੋਲੇ ਕਲਰ ਆਪਸ਼ਨ ਨੇ। ਜਿਵੇਂ ਵਰਕ ਵਗੈਰਾ ਕਰਾਉਣਾ ਜਾਂ ਕੋਈ ਡਿਜ਼ਾਈਨਿੰਗ, ਸਟਿਚਿੰਗ ਡਿਜ਼ਾਈਨ ਤੁਸੀਂ ਕਰਾਉਣਾ, ਕਾਫੀ ਜ਼ਿਆਦਾ ਆਪਣੇ ਕੋਲੇ ਆਪਸ਼ਨ ਹੈਗੀ ਆ, ਤੁਸੀਂ ਰੈਡੀ ਕਰਾ ਸਕਦੇ ਹੋ। ਦੁਪੱਟੇ ਚਨੌਨ ਦੇ ਵੀ ਲੱਗ ਜਾਣਗੇ ਇਹਨਾਂ ਨਾਲ। ਸ਼ਿਮਰ ਔਰਗੈਂਜ਼ਾ ਦਾ ਜਿਵੇਂ ਦਾ ਮੈਂ ਕੈਰੀ ਕੀਤਾ ਹੋਇਆ, ਐਵੇਂ ਦਾ ਕਰਨਾ, ਉਹ ਵੀ ਵਧੀਆ ਲੱਗੂਗਾ ਇਹਦੇ ਨਾਲ। ਐਵੇਂ ਵੀ ਬਣਵਾ ਸਕਦੇ ਹੋ ਤੁਸੀਂ।
ਸਿੰਪਲ ਲੇਸ ਨਾਲ ਵੀ ਡਿਜ਼ਾਈਨ ਕਰ ਸਕਦੇ ਹੋ, ਪੈਚ ਵਰਕ ਵੀ ਕਰਾਉਣਾ ਉਹ ਵੀ ਵਧੀਆ ਲੱਗੂ, ਜੇ ਕੱਟ ਵਰਕ ਕਰਾਉਂਗੇ ਤਾਂ ਉਹ ਵੀ ਬਹੁਤ ਪਿਆਰਾ ਲੱਗੂਗਾ। ਸੈਕਿੰਡ ਪ੍ਰਿੰਟ ਦੇਖੋ ਤੁਸੀਂ, ਇਹ ਵਾਲਾ ਆਪਣੇ ਕੋਲ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਜੀ, ਨਵਾਂ ਜਿਹਾ ਕਲਰ ਹੈ। ਅੱਜ ਕੱਲ੍ਹ ਟ੍ਰੈਂਡ ਤੁਹਾਨੂੰ ਪਤਾ ਹੀ ਹੈ ਲਾਈਟ ਦਾ ਹਨਾ, ਜਿਹੜਾ ਉਹ ਲੰਘ ਚੁੱਕਿਆ, ਡਾਰਕ ਕਲਰ ਪਾਉਣਾ ਸਾਰੇ ਪਸੰਦ ਕਰਦੇ ਨੇ। ਤੇ ਇਹਨਾਂ 'ਚ ਜਿਹੜੀ ਹੈ ਨਾ ਪ੍ਰਿੰਟ ਦੇ ਤੁਸੀਂ ਦੇਖ ਸਕਦੇ ਹੋ ਕੰਟਰਾਸਟ ਡਾਰਕ ਕਲਰ ਨਾਲ ਬਹੁਤ ਹੀ ਜ਼ਿਆਦਾ ਸੋਹਣੇ ਬਣਨਗੇ। ਨਾ ਇਹ ਆਪਾਂ ਸਾਰੇ ਸੂਟ ਲਾਈਟ ਕਹਿ ਸਕਦੇ ਹਾਂ, ਨਾ ਡਾਰਕ ਕਹਿ ਸਕਦੇ ਹਾਂ, ਬਹੁਤ ਹੀ ਪਿਆਰੇ ਬਣਨਗੇ ਸੂਟ। ਇਸ ਤਰ੍ਹਾਂ ਦਾ ਪ੍ਰਿੰਟ ਖੋਲ ਕੇ ਵੀ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਆਪਾਂ ਇਹ ਫੋਰਨ ਦੇ ਕਸਟਮਰ ਨੇ, ਆਪਾਂ ਉਹਨਾਂ ਦੇ ਰੈਡੀ ਕੀਤੇ ਸੀ ਸੂਟ, ਵੀਡੀਓ ਨਹੀਂ ਬਣਾ ਸਕੇ ਕਿਉਂਕਿ ਬਹੁਤ ਹੀ ਜਲਦੀ ਹੈ ਨਾ ਉਹਨਾਂ ਦੇ ਸੂਟ ਰੈਡੀ ਕੀਤੇ ਸੀ। 10 ਦਿਨਾਂ ਦੇ ਵਿੱਚ ਉਹਨਾਂ ਦੇ 5 ਸੂਟ ਆਪਾਂ ਰੈਡੀ ਕਰਕੇ ਭੇਜੇ ਸੀ, ਵੀਡੀਓ ਦਾ ਟਾਈਮ ਨਹੀਂ ਲੱਗਿਆ ਸੀ ਉਸ ਟਾਈਮ। ਆਹ ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਪਿੰਕ ਮੈਚਿੰਗ ਦੇ ਨਾਲ ਆਊਗਾ ਇਹ ਵਾਲਾ ਕਲਰ, ਇਸ ਤਰ੍ਹਾਂ ਦਾ ਪ੍ਰਿੰਟ ਆ ਤੇ ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ। ਸ਼ਿਮਰ ਦੀ ਬਾਟਮ ਹੈ ਜੀ ਸਾਰਿਆਂ ਨਾਲ, ਜਿਵੇਂ ਤੁਸੀਂ ਮੇਰੇ ਪਹਿਨਿਆ ਦੇਖਿਆ ਨਾ, ਸੇਮ ਸਟੱਫ ਆ। ਸਟੱਫ ਇਹ ਨਹੀਂ ਹੋਊਗਾ ਜੇ ਸ਼ਿਮਰ ਹੈ ਵੀ ਚੁੱਭਣ ਵਾਲਾ ਸਟੱਫ ਹੋਊਗਾ, ਬਹੁਤ ਹੀ ਜ਼ਿਆਦਾ ਸੌਫਟ ਹੈ ਸਾਰਾ ਸਟੱਫ। ਨੈਕਸਟ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਪ੍ਰਿੰਟ ਰਹੂਗਾ। ਪ੍ਰਿੰਟ ਸਾਰੇ ਹੀ ਸੋਹਣੇ ਨੇ ਜੀ, ਇੱਕ ਤੋਂ ਇੱਕ ਵੱਧ ਕੇ ਨੇ। ਜੇ ਤੁਸੀਂ ਇੱਕ ਤੋਂ ਵੱਧ ਸੂਟ ਬਾਈ ਕਰਨਾ ਚਾਹੁੰਦੇ ਹੋ ਸੇਮ ਪ੍ਰਿੰਟ ਦੇ ਵਿੱਚ ਤਾਂ ਪਲੀਜ਼ ਜਲਦੀ ਕਨਫਰਮ ਕਰਿਓ ਤੇ ਸੇਮ ਮਿਲ ਜਾਣਗੇ। ਜੇ ਤੁਸੀਂ ਲੇਟ ਕਰੋਗੇ ਤਾਂ ਮੁਸ਼ਕਿਲ ਹੈ ਜੀ ਸ਼ਾਇਦ ਮਿਲਣ, ਪਰ ਤੁਸੀਂ ਇੱਕ ਵਾਰ ਕਨਫਰਮ ਕਰ ਸਕਦੇ ਹੋ ਸਾਨੂੰ ਮੈਸੇਜ ਕਰਕੇ ਜਾਂ ਕਾਲ ਕਰਕੇ। ਇਹ ਦੇਖੋ ਬਹੁਤ ਹੀ ਪਿਆਰੀ ਮੈਚਿੰਗ ਆ। ਜੇ ਤੁਸੀਂ ਸਾਨੂੰ ਮੈਸੇਜ ਕਰਨਾ ਹੈ, ਤੁਸੀਂ ਚੈਨਲ ਤੇ ਨਵੇਂ ਹੋ, ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਸਿੱਧਾ ਮੈਸੇਜ ਕਰ ਸਕਦੇ ਹੋ। ਅੱਗੇ ਇਹ ਵਾਲਾ ਕਲਰ ਆਊਗਾ, ਇਹ ਵਾਲਾ ਪ੍ਰਿੰਟ ਹੈ ਜੀ। ਜਿਹੜਾ ਤੁਸੀਂ ਮੇਰੇ ਪ੍ਰਿੰਟ ਪਹਿਨਿਆ ਦੇਖਿਆ, ਸੇਮ ਪ੍ਰਿੰਟ ਤੁਹਾਨੂੰ ਇਹ ਵੀ ਮਿਲ ਜੂ ਜੇ ਤੁਸੀਂ ਇਹ ਬਾਈ ਕਰਨਾ ਚਾਹੁੰਦੇ ਹੋ। ਇਹ ਵਾਲੀ ਬਾਟਮ ਰਹੂਗੀ ਇਹਦੇ ਨਾਲ ਤੇ ਇਹ ਵਾਲਾ ਪ੍ਰਿੰਟ ਰਹੂਗਾ। ਓਕੇ ਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੇ ਜਿਹੜੇ ਪ੍ਰਿੰਟ ਨੇ ਸਟੱਫ ਆ ਵਧੀਆ ਲੱਗਿਆ ਹੋਣਾ। ਜਿਹੜਾ ਇਹ ਸਟੱਫ ਹੈ ਜੀ, ਇਹ ਤੁਸੀਂ ਜਿਵੇਂ ਮਈ ਜੂਨ ਤੱਕ ਆਰਾਮ ਨਾਲ ਵੇਅਰ ਕਰ ਸਕਦੇ ਹੋ ਤੇ ਹੁਣ ਵੀ ਹਨਾ ਜੇ ਇਹ ਸੀਜ਼ਨ 'ਚ ਤੁਸੀਂ ਪਹਿਨਣਾ ਚਾਹੁੰਦੇ ਹੋ ਬਹੁਤ ਹੀ ਵਧੀਆ ਰਹੂਗਾ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ ਸੋਹਣੇ ਸੋਹਣੇ ਪ੍ਰਿੰਟ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ।